ਨੀ ਕੀ ਕਰੀ ਜਾਂਦੀ?
ਸਾਰਾ ਪਿਆ ਮਾਂ ਜੀ, ਕੀ ਕਰਾਂ? ਤੂੰ ਤਾਂ ਸਾਰਾ ਦਿਨ ਤੜਕੇ ਨਿਕਲ ਜਾਣੀ ਹੈਗੀ। ਹੁਣ ਮੈਂ ਕੀ ਕਰਾਂ? ਸਾਰਾ ਦਿਨ ਕੰਮ ਮੈਨੂੰ ਕਰਨਾ ਪੈਂਦਾ ਇੱਥੇ।
ਨਾ ਰੋਟੀ ਬਣਾਈ ਨਹੀਂ ਤੈਂ ਹਜੇ?
ਰੋਟੀ ਕਿੱਥੋਂ ਬਣਾਈ ਆ? ਸਿਆਪਾ ਕਰਦੀ ਹੈਗੀ।
ਤੂੰ ਤਾਂ ਸਿਆਪਾ ਹੀ ਕਰਦੀ ਰਿਹਾ ਕਰ ਸਾਰਾ ਦਿਨ, ਤੇਰੇ ਸਾਹੀ ਨਹੀਂ ਲੋਟ ਆਉਂਦੇ ਹੈਗੇ।
ਤੂੰ ਸਾਰਾ ਦਿਨ ਕੋਲੇ ਕੱਸਦੀ ਰਿਹਾ ਕਰ।
ਨਾ ਤੂੰ ਹੁਣ ਤਾਂ ਕੱਲ੍ਹ ਤੋਂ ਧੋ ਕੇ ਵਿਛਾਈ ਹੈ ਚਾਦਰ, ਅੱਜ ਕੀ ਲੱਗੇ ਚਾਦਰ ਤੇ?
ਭੈੜੀ ਲੱਗਦੀ ਆ, ਆਏ ਗਏ ਦੇ ਘਰ ਆ ਕੇ ਤੂੰ ਸਾਰਾ ਦਿਨ ਉਹਦੇ ਵੜ ਗਈ, ਉਹਦੇ ਵੜ ਗਈ ਕਿਤੇ।
ਉਹਦੇ ਵੜ ਗਈ, ਤੂੰ ਕੰਮ ਨਾ ਮੈਂ ਹੋਰ ਕੀ ਕਰਾਂ ਜੇ ਤੂੰ ਰੋਟੀ ਦਾ ਟਾਈਮ ਨਾਲ ਬਣਾਉਂਦੀ ਨਹੀਂ?
ਘਰੇ ਵੀ ਬਹਿ ਜਾ ਕਰ। ਬਣਾਉਂਦੀ ਕਿਉਂ ਨਹੀਂ?
ਅੱਡੇ ਬੈਠ ਨੇ ਆ ਕੇ, ਮੈਂ ਤੈਨੂੰ ਸਮਝਾਵਾਂ।
ਦੱਸ।
ਨਾ ਤੂੰ ਰੋਟੀ ਬਣਾ ਲਿਆ ਕਰ ਟਾਈਮ ਨਾਲ।
ਤੇ ਰੋਟੀ ਖਾ ਕੇ ਗਈ ਆ, ਤੂੰ ਤੜਕੇ ਨਿਕਲ ਜਾਣੀ, ਕਿਤੇ ਉਹਦੇ ਘਰੇ ਵੜ ਗਈ, ਕਿਤੇ ਉਹਦੇ ਘਰੇ ਵੜ ਗਈ।
ਨਾ ਹੋਰ ਮੈਂ ਕੀ ਕਰਾਂ? ਹੋਰ ਮੈਂ ਤੈਨੂੰ ਕੰਮ ਕਰਾਂ, ਮੈਂ ਪਕਾਵਾਂ ਰੋਟੀਆਂ?
ਬੰਦਾ ਘਰੇ ਤਾਂ ਬਹਿ ਜੇ।
ਅੱਛਾ।
ਘਰੇ ਤਾਂ ਬਹਿ ਜੇ ਤੂੰ।
ਤੂੰ ਮੈਥੋਂ ਕੀ ਚਰਖਾ ਕਤਾਉਣਾ ਹੈ?
ਕੱਲ ਸੌ ਕੰਮ ਆ, ਸਬਜ਼ੀ ਕੱਟਣੀ ਆ, ਘਰੇ ਕੰਮ ਨਹੀਂ ਹੈਗਾ ਕੋਈ?
ਚੰਗਾ ਚੰਗਾ, ਬਾਹਲਾ ਨਾ ਬੋਲਿਆ ਕਰ।
ਬਾਹਲਾ ਨਾ ਬੋਲ, ਸਾਰਾ ਦਿਨ ਤੂੰ ਤਾਂ ਆ ਕੇ ਮੇਰੇ ਤੇ ਲੱਗ ਜਾਂਦੀ ਹੈ ਚੜਨ।
ਡੰਡੇ ਤੇਰਾ ਐਡੀ ਜੀਭ ਲੱਗੀ ਤੇਰੇ ਬੋਲਣ ਨੂੰ।
ਡੰਡੇ ਤੇਰੇ ਕਿਹੜਾ ਘੱਟ ਲੱਗੀ ਹੈ ਜੀਭ?
ਤੇਰੇ ਵੀ ਲੱਗੀ ਮਾਰੀ ਜਾਂਦੀ ਹੈ।
ਤੂੰ ਕੰਮ ਨਹੀਂ ਕਰਨ ਦਿੰਦੀ ਹੈਗੀ ਕੁਛ।
ਆ ਸਾਰਾ
ਦਿਨ ਤੋੜ ਦਿੰਦੀ ਹੈਗੀ ਕੰਮ ਦਾ, ਕਿਤੇ ਉਹ ਚਾਹ ਬਣਾ ਲਾ, ਕਦੇ ਰੋਟੀ ਬਣਾ ਲਾ, ਤੇਰੇ ਤਾਂ ਲੋਟ ਹੀ ਨਹੀਂ ਹੁੰਦਾ ਸਿਆਪਾ ਸਾਰਾ ਦਿਨ।
ਵਿਛਾ ਲਾ, ਵਿਛਾ ਲਾ ਚਾਦਰਾਂ, ਰੋਟੀਆਂ ਤਾਂ ਮੈਂ ਆਪੇ ਬਣਾ ਲੂੰ, ਮੈਂ ਤਾਂ ਆਪੇ ਬਣਾ ਕੇ ਖਾ ਲੂੰਗੀ।
ਤੜਕੇ ਆ ਜਾਂਦੀ ਹੈਗੀ, ਰੋਟੀਆਂ ਬਣਾ ਲਾ, ਭੁੱਖੀ ਰਹਿੰਦੀ ਹੈ ਸਾਰਾ ਦਿਨ ਤੂੰ।
ਭੁੱਖੀ ਰਹਿੰਦੀ ਹੈ, ਭੁੱਖੀ ਤਾਂ ਰਹਿੰਦੀ ਹੈ।
ਕਦੇ ਕੁਛ ਖਾ ਲੈ, ਕਦੇ ਕੁਛ ਖਾ ਲੈ।
ਮੈਂ ਤੇਰੇ ਦੋ ਤਿੰਨ ਮਾਰੂੰਗੀ, ਤੂੰ ਬਾਹਲੀ ਬੋਲੀ ਜਾਂਦੀ ਹੈ।
ਤੂੰ ਕੀ ਕਰਦੀ ਹੈ ਬੁੜੀ, ਤੂੰ ਬਾਹਰ ਪਾਉਣੀ ਹੈ, ਸਾਰਾ ਦਿਨ ਤਪਾਉਂਦੀ ਰਹਿੰਦੀ ਹੈ, ਸਾਰਾ ਦਿਨ ਲੱਗੀ ਰਹਿੰਦੀ ਹੈ ਤੂੰ ਇੱਥੇ।
ਹਾਂ। ਮੈਂ ਤਾਂ ਭਰਾ ਨੂੰ ਫੋਨ ਕਰਦੀ ਹਾਂ, ਮੈਂ ਦਿਉ ਪਤਾ, ਦੱਸੂ ਉਹਨੂੰ।
ਆਦੇ ਭਰਾ ਨੂੰ ਫੋਨ ਕਰਦੀ ਹੈਗੀ, ਕਦੇ ਬੁੜੀ ਜੀ ਸਾਰਾ ਦਿਨ ਟਿਕਦੀ ਨਹੀਂ, ਤਪਾਉਂਦੀ ਰਹਿੰਦੀ ਹੈ।
ਕਰਦੇ ਭਰਾ ਨੂੰ ਫੋਨ।
ਲੱਗੀ ਰਹਿੰਦੀ ਹੈ ਸਾਰਾ ਦਿਨ ਇਹ ਤਪਾਉਣ।
ਐਡੀ ਜੀਭ ਲੱਗੀ ਹੈ ਤੇਰੇ ਸਾਰਾ ਦਿਨ ਬੋਲਣ ਨੂੰ।
ਆਪ ਤਾਂ ਕੋਲੇ ਕੱਸਦੀ ਰਹਿੰਦੀ ਹੈ ਸਾਰਾ ਦਿਨ, ਤੂੰ ਤਪਾਉਂਦੀ ਰਹਿੰਦੀ ਹੈ।
ਤੇਰੀ ਮੈਂ ਗੁੱਤਨੀ ਫੜ ਕੇ ਨਾ ਮਾਰ।
ਤੈਨੂੰ ਮਾਰ ਦੂੰ ਮੈਂ ਕੁੱਟ।
ਹਾਂ।
ਵਗ ਜਾ ਤੂੰ, ਨਿਕਲ ਜਾ ਤੂੰ।
ਚੰਬਲੀ ਆ ਬਾਹਲੀ, ਕੋਈ ਕੰਮ ਨਹੀਂ ਕਰਨਾ ਧੰਦਾ।
ਤੂੰ ਸਾਰਾ ਦਿਨ ਵਿਹਲੀ ਰਹਿਣੀ ਹੈਗੀ, ਸਾਰਾ ਦਿਨ ਕੋਲੇ ਕੱਸਦੀ। ਕੰਮ ਦੀ ਧੰਦੇ ਦੀ ਨਹੀਂ ਹੈਗੀ ਗੀ।
ਕੀ ਕਰੀ ਜਾਂਦੀ ਆ?
ਤੇ ਬੁੜੀ ਸਾਰਾ ਦਿਨ ਤਪਾਉਂਦੀ ਹੈ ਕਿ ਇੱਥੇ ਆ ਕੇ ਲੱਗ ਜਾਂਦੀ ਹੈ। ਪਹਿਲੇ ਤੜਕੇ ਨਿਕਲ ਜਾਂਦੀ ਚੁਗਲੀਆਂ ਸਾਰਾ ਦਿਨ, ਕਿਤੇ ਉਹਦੀ ਕਰਤੀ, ਉਹਦੀ ਕਰਤੀ ਚੁਗਲੀ।
ਰੋਟੀ ਨਾ ਉਹਨੂੰ ਦਿਆ ਕਰ ਤੇ ਕੌਲੇ ਕੱਸਦੀ ਰਹਿੰਦੀ ਹੈ।
ਸਾਰਾ ਦਿਨ ਤਪਾਉਂਦੀ ਰਹਿੰਦੀ ਹੈਗੀ ਮੈਨੂੰ। ਸਾਰਾ ਦਿਨ
ਕਦੇ ਉੱਧਰ ਵਗ ਗਈ, ਕਦੇ ਉੱਧਰ ਵਗ ਗਈ, ਇਹ ਜਿਹੀ ਨੂੰ ਰੋਟੀ ਨਾ ਦੇਵੇ।
ਕੰਮ ਟੱਕਾ ਨੀ ਤੋੜਦੀ, ਤੜਕੇ ਨਿਕਲ ਜਾਂਦੀ, ਸਾਰਾ ਕੰਮ ਮੈਨੂੰ ਛੱਡ ਦਿੰਦੀ ਕਰਨ ਇੱਥੇ।
12 ਵਾਲੀ ਉਹ ਵੀ ਬੋਲਦੀ ਰਹਿੰਦੀ ਹੈਗੀ। ਮੇਰੇ ਕੋਲ ਤਾਂ ਚੁਗਲੀਆਂ ਕਰਕੇ ਆਈ ਹੈਗੀ।
ਕੀ ਕਹਿੰਦੀ ਸੀਗੀ?
ਬਥੇਰਾ ਬੋਲ ਕੇ ਆਈ ਹੈਗੀ। ਆਪਾਂ ਮੱਸੇ ਤੇ ਚੱਲਾਂਗੇ, ਲੈ
ਬੋਲਣ ਜੋਗਰੀ ਹੋਰ ਉਹਨੂੰ ਕੰਮ ਨਹੀਂ ਆਉਂਦਾ ਕੋਈ।
ਰੋਟੀ ਨਹੀਂ ਦੇ ਨਾ
ਚੁਗਲੀਆਂ ਕਰਦੀ ਰਹਿੰਦੀ ਸਾਰਾ ਦਿਨ।
ਜਮਾਂ ਨਾ ਰੋਟੀ ਦੇ ਕਰੇ ਇਹਨੂੰ।
ਮੈਂ ਕਿੱਥੋਂ ਦਿੰਦੀ ਆ? ਨੀ ਉਂਗਲਾਂ ਲਾਉਂਦੀ ਆ ਮੁੰਡੇ ਨੂੰ।
ਆਹ ਤਾਂ ਮੁੰਡੇ ਨੂੰ ਉਂਗਲਾਂ ਲਾ ਦਿੰਦੀ ਹੈਗੀ।
ਉਹ ਸਾਡੇ ਜਾ ਕੇ ਦੇਖ ਤਾਂ ਰੋਟੀ ਦਿੰਦੇ ਹੀ ਨਹੀਂ।
ਆਹ ਤਾਂ ਮੁੰਡੇ ਨੂੰ ਉਂਗਲਾਂ ਲਾਉਂਦੀ ਹੈ ਭੈਣੇ, ਕਹਿੰਦੀ ਕੰਮ ਨਹੀਂ ਕਰਦੀ, ਕਹਿੰਦੀ ਡੱਕਾ ਨੀ ਤੋੜਦੀ, ਮੇਰੇ ਮੂਹਰੇ ਬੋਲਦੀ ਹੈਗੀ।
ਅਸੀਂ ਤਾਂ ਦਿੰਦੇ ਨਹੀਂ
ਹਾਂ, ਸਾਰਾ ਦਿਨ ਹੱਥ ਪਾਉਂਦੀ ਹੈ ਮੈਨੂੰ।
ਦੇਰਾ ਨਾ ਕਰ ਲੰਗਰ ਉਹਨੂੰ ਲਾ ਕੇ ਕੌਲੇ ਕੱਛਦੀ ਹੈਗੀ, ਥਾਂ ਥਾਂ ਕੌਲੇ ਕੱਛਦੀ ਰਹਿੰਦੀ ਹੈਗੀ।
ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਹੈਗੀ।
ਉੱਧਰ ਵੜ ਗਈ, ਉਹਦੇ ਵੜ ਗਈ, ਉਹਦੇ ਵੜ ਗਈ, ਹੈ।
ਪਹਿਲੇ ਭੈਣੇ, ਮੈਥੋਂ ਤਾਂ ਕੁਛ ਨਹੀਂ ਹੁੰਦਾ, ਮੈਥੋਂ ਨਹੀਂ ਹੁੰਦਾ ਕੰਮ।
ਚੁਗਲੀਆਂ ਦੀ ਬਸ ਐਂ ਕਰਦੀ, ਸਾਰਾ ਦਿਨ ਚੁਗਲੀਆਂ ਕਰੀ ਜਾਵਾਂ, ਚੁਗਲੀਆਂ ਹੀ ਕਰੀ ਜਾਵਾਂ ਮੈਂ, ਹੋਰ ਕੋਈ ਕੰਮ ਨਾ ਹੋਵੇ, ਲੰਬੋ ਜੀ ਫੋਰ।
ਸਰ ਦੁਖਣ ਲੱਗਦਾ ਭੈਣੇ ਮੇਰੇ ਤਾਂ, ਬੁੜੀ ਨੇ ਸੱਚੀ ਮੇਰੇ ਤਾਂ ਦਿਮਾਗ ਖਾ ਲੈਂਦੀ ਆ ਕੇ, ਚਾਹ ਬਣਾ ਲਾ, ਰੋਟੀ ਬਣਾ ਲਾ। ਮੈਂ ਕਿੱਧਰ ਕਿੱਧਰ ਹੋਵਾਂ?
ਇੱਕ ਘਰ ਵੜ
ਪਹਿਲੇ ਤਾਂ ਸਾਰਾ ਕਰਦੀ, ਘਰ ਦਾ ਕੰਮ ਕਰਦੀ, ਸਾਰਾ ਕੰਮ ਕਰਦੀ ਹੈਗੀ।
ਇੱਕ ਘਰ
ਡੱਕਾ ਨੀ ਤੋੜਦੀ ਹੈਗੀ ਕਿ ਆਪਦਾ। ਉਹਦੀ ਚੁਗਲੀ ਕਰੇ, ਉਹਦੀ ਕਰੇ ਚੁਗਲੀ ਭੈਣੇ, ਚੁਗਲੀ।
ਇੱਕ ਘਰ ਵੜ ਗਈ, ਇੱਕ ਘਰ ਨਿਕਲ ਗਈ, ਇਹਨੂੰ ਕੰਮ ਕੀ ਹੈ, ਵਿਹਲੀ ਫਿਰਦੀ ਰਹਿੰਦੀ ਹੈਗੀ। ਕਦੇ ਸਰਪੰਚਾਂ ਦੇ, ਕਦੇ ਲੰਬਰਦਾਰਾਂ ਦੇ, ਕਦੇ ਉਹਦੇ, ਕਦੇ ਉਹਦੇ। ਰਾਹਾਂ 'ਚ ਲੱਸਣ ਪੀਂਦੀ ਰਹਿੰਦੀ ਹੈਗੀ, ਫੜ ਫੜ ਕੇ ਉਹਦੇ ਵੜ ਗਈ।
ਉਸ ਤਰ੍ਹਾਂ ਭੈਣੇ ਉਂਗਲਾਂ ਸਾਡਾ ਇੰਨੇ ਕਲੇਸ਼ ਪਾਉਂਦੀਆਂ ਨੇ, ਉਂਗਲਾਂ ਲਾਈ ਜਾਂਦੀ ਰਹਿੰਦੀ, ਉਂਗਲਾਂ ਲਾਈ ਜਾਂਦੀ, ਕਦੋਂ ਘਰੇ ਵੜ ਜਾਂਦੇ, ਉਂਗਲਾਂ ਤੇ ਜ਼ੋਰ ਦੇ ਦਿੰਦੀ ਹੈ।
ਕੱਢ ਦੇ ਪਰੇ, ਇੱਥੋਂ ਤੋਂ ਕੀ ਕਰਾਉਣਾ ਗਾ ਪਰੇ।
ਡੱਕਾ ਨੀ ਤੋੜਦੀ ਘਰੇ, ਮੈਂ ਤਾਂ ਗੁੱਸਾ ਬਹੁਤ ਚੜਦਾ, ਸੱਚੀ ਕਹਿਣੀ ਹੈਗੀ। ਜੀ ਕਰਦਾ ਮਾਰਦਾ
ਮੈਂ ਤਾਂ ਇਹ ਜੀ ਕੱਢ ਦੇ, ਫੜ ਕੇ ਕੱਢ ਦੇ, ਮੈਂ ਤਾਂ ਉਂਗਲੀ ਨਹੀਂ ਦਿੰਦੀ। ਇਹ ਜੀ ਤੋਂ ਕੀ ਕਰਾਉਣਾ ਗਾ।